ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਇੱਕ ਨਵੇਂ ਵਿਸ਼ੇ ਨੂੰ ਲੈ ਕੇ ਆਪਾਂ ਇਕੱਠੇ ਹੋਏ ਹਾਂ। ਆਪਣਾ ਮੇਨ ਵਿਸ਼ਾ, ਜਿਵੇਂ ਤੁਸੀਂ ਹੈਡਿੰਗ ਦੇ ਵਿੱਚ ਉੱਪਰ ਪਹਿਲਾਂ ਪੜ੍ਹਿਆ ਕਿ ਪੱਗ ਵਟਾਉਣੀ ਕਿਸ ਨੂੰ ਕਹਿੰਦੇ ਹਨ। ਅੱਜ ਕੱਲ੍ਹ ਤਾਂ ਇਹ ਸਮਾਂ ਹੀ ਖਤਮ ਹੋ ਗਿਆ ਪੱਗਾਂ ਵਟਾਉਣ ਦਾ, ਇਸ ਕਰਕੇ ਇਹਦਾ ਨਾਂ ਵੀ ਵਿਸਰ ਗਿਆ, ਲੋਕਾਂ ਦੇ ਦਿਮਾਗਾਂ ਦੇ ਵਿੱਚ ਨਹੀਂ ਰਿਹਾ। ਔਰ ਮੇਰਾ ਖਿਆਲ ਆ ਵੀ ਨਵੀਂ ਪੀੜ੍ਹੀ ਨੂੰ ਤਾਂ ਪਤਾ ਵੀ ਨਹੀਂ ਹੋਣਾ ਹੈਗਾ ਕਿ ਅਸਲੀ ਪੱਗ ਵਟਾਉਣ ਦਾ ਅਰਥ ਕੀ ਹੁੰਦਾ ਹੈਗਾ। ਕਹਿੰਦਾ ਸੁਣਿਆ ਤਾਂ ਬਹੁਤ ਲੋਕਾਂ ਨੇ ਹੋਵੇਗਾ, ਪਰ ਅੱਜ ਮੈਂ ਤੁਹਾਨੂੰ ਦੱਸਦਾ ਹੈਗਾ ਕਿ ਪੱਗ ਵਟਾਉਣਾ ਕਿਸ ਨੂੰ ਕਹਿੰਦੇ ਹਨ। ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਜਦੋਂ ਵੀ ਕੋਈ ਦੋ ਦੋਸਤ ਆਪਣੀ ਦੋਸਤੀ ਨੂੰ ਗੂੜ੍ਹਾ ਕਰਦੇ ਸੀ ਜਾਂ ਭਰਾ ਬਣਾਉਂਦੇ ਸੀ, ਤਾਂ ਉਹ ਇਹ ਕਹਿ ਦਿੰਦੇ ਸੀ ਕਿ ਆਪਾਂ ਪੱਗ ਵੱਟ ਭਰਾ ਬਣੀਏ ਜਾਂ ਪੱਗ ਵੱਟ ਯਾਰ ਬਣੀਏ। ਪੱਗ ਵੱਟ ਦਾ ਮਤਲਬ, ਜਿਵੇਂ ਆਪ ਸਾਰੇ ਸਮਝਦੇ ਹੀ ਹੋ ਕਿ ਜਿਹੜੀ ਪੱਗ ਆ, ਦਸਤਾਰ, ਪੱਗ, ਇਹ ਇੱਕ ਇੱਜ਼ਤ ਦਾ ਪ੍ਰਤੀਕ ਆ। ਜੇ ਸਿਰੋਂ ਪੱਗ ਲਹਿ ਜੇ ਤਾਂ ਆਪਾਂ ਕਹਿ ਦਿੰਦੇ ਸਾਡੀ ਇੱਜ਼ਤ ਰੋਲਤੀ, ਸਾਡੀ ਇੱਜ਼ਤ ਲਾਹਤੀ। ਔਰ ਕਈ ਵਾਰ ਦੁਸ਼ਮਣੀਆਂ ਕੱਢਣ ਵਾਲੇ ਕਿਸੇ ਦੁਸ਼ਮਣ ਨੂੰ ਘੇਰ ਕੇ ਉਹਨੂੰ ਕੁੱਟਦੇ ਮਾਰਦੇ ਨਹੀਂ ਸੀ ਪਹਿਲੇ ਸਮਿਆਂ ਦੇ ਵਿੱਚ ਵੀ? ਅੱਜ ਵੀ ਕਦੇ ਨਾ ਕਦੇ ਤੁਸੀਂ ਦੇਖਿਆ ਹੋਵੇਗਾ ਕਿ ਉਹਦੀ ਪੱਗ ਲੈ ਜਾਂਦੇ ਆ। ਇਹਦਾ ਮਤਲਬ ਕਿ ਤੇਰੀ ਇੱਜ਼ਤ ਲੈ ਗਏ ਅਸੀਂ। ਜਿਹੜੀ ਪੱਗ ਆ, ਉਹ ਪ੍ਰਤੀਕ ਹੈਗਾ ਇੱਜ਼ਤ ਦਾ। ਇੱਥੇ ਹੀ ਮੈਂ ਗੱਲ ਰੋਕ ਕੇ ਮੈਂ ਇੱਕ ਗੱਲ ਹੋਰ ਪਹਿਲਾਂ ਕਹਿ ਦੇਵਾਂ ਕਿ ਮੇਰੀਆਂ ਵੀਡੀਓ ਤਾਂ ਵੀਰ ਤੁਸੀਂ ਸਾਰੇ ਹੀ ਦੇਖਦੇ ਹੋ, ਪਰ ਯਾਰ ਇੱਕ ਕੰਮ ਜ਼ਰੂਰ ਕਰਿਆ ਕਰੋ, ਉਹਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਤਾਂ ਜ਼ਰੂਰ ਕਰ ਦਿਆ ਕਰੋ। ਚਲੋ ਚਲਦੀ ਚਲਦੀ ਵੀਡੀਓ ਦੇਖਦੇ ਦੇਖਦੇ ਤੁਸੀਂ ਇੱਕ ਲਾਈਕ ਤੇ ਸਬਸਕ੍ਰਾਈਬ ਤਾਂ ਜ਼ਰੂਰ ਕਰ ਦਿਓ। ਵੀਡੀਓ ਦੇਖਣ ਤੋਂ ਬਾਅਦ ਲਾਸਟ ਜੋ ਸਾਰੀ ਦੇਖ ਲਈ, ਉਦੋਂ ਬਾਅਦ ਸ਼ੇਅਰ ਕਰ ਦਿਓ। ਇੰਨਾ ਕੰਮ ਜ਼ਰੂਰ ਕਰ ਦਿਆ ਕਰੋ ਤਾਂ ਕਿ ਮੇਰਾ ਵੀ ਹੌਸਲਾ ਵਧੇ ਤੇ ਮੈਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂ। ਸੋ ਆਪਾਂ ਵਾਪਸ ਮੁੜਦੇ ਹਾਂ ਆਪਣੀ ਪੱਗ ਤੇ। ਤਾਂ ਇੱਜ਼ਤ ਦਾ ਪ੍ਰਤੀਕ ਹੁੰਦਾ ਸੀ। ਜਦੋਂ ਦੋ ਦੋਸਤ ਆਪਸ ਵਿੱਚ ਹੀ ਪੱਗ ਵਟਾਉਂਦੇ ਸੀ, ਉਹਦਾ ਮਤਲਬ ਇਹ ਹੁੰਦਾ ਸੀਗਾ ਕਿ ਆਹ ਲੈ ਭਰਾਵਾ, ਅੱਜ ਤੋਂ ਬਾਅਦ ਜਿਹੜੀ ਮੇਰੀ ਇੱਜ਼ਤ ਆ ਉਹ ਤੇਰੇ ਸਿਰ ਤੇ ਆ ਤੇ ਜਿਹੜੀ ਤੇਰੀ ਇੱਜ਼ਤ ਆ ਉਹ ਮੇਰੇ ਸਿਰ ਤੇ ਆ। ਜੇ ਕੱਲ੍ਹ ਨੂੰ ਮੈਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਮੇਰੇ ਸਿਰ ਤੇ ਇੱਜ਼ਤ ਤੇਰੀ ਆ ਤੇ ਉੱਥੇ ਤੂੰ ਖੜ੍ਹਨਾ ਮੇਰੇ ਮੂਹਰੇ ਹੋ ਕੇ, ਤੇ ਤੇਰੇ ਤੇ ਕੋਈ ਭੀੜ ਪਵੇਗੀ ਤਾਂ ਮੈਨੂੰ ਇਹ ਪਤਾ ਕਿ ਤੇਰੇ ਸਿਰ ਤੇ ਇੱਜ਼ਤ ਮੇਰੀ ਰੱਖੀ ਹੋਈ ਆ, ਤਾਂ ਮੈਂ ਮੂਹਰੇ ਹੋ ਕੇ ਖੜ੍ਹਾਂਗਾ। ਪੱਗ ਦਾ ਮਤਲਬ ਇੱਜ਼ਤ, ਆਪਣੀ ਇੱਜ਼ਤ ਅਗਲੇ ਦੇ ਸਿਰ ਤੇ ਤੇ ਅਗਲੇ ਦੀ ਇੱਜ਼ਤ ਆਪਣੇ ਕੋਲੇ, ਜ਼ਿੰਮੇਵਾਰੀ ਇੱਕ ਹੁੰਦੀ ਸੀ। ਸੋ ਉਹਨੂੰ ਕਹਿੰਦੇ ਸੀ ਪੱਗ ਵਟਾਉਣੀ। ਪਰ ਜਿਹੜੇ ਲੋਕ, ਆਪਾਂ ਇੱਕ ਕਹਾਣੀ ਸੁਣੀ ਆ ਡੋਗਰ ਦੀ, ਡੋਗਰ ਨੇ ਵੀ ਪੱਗ ਵਟਾਈ ਸੀਗੀ ਜਿਉਣੇ ਮੌੜ ਦੇ ਭਰਾ ਦੇ ਨਾਲ, ਨਰਾਇਣੇ ਦੇ ਨਾਲ, ਪਰ ਉਹਨੇ ਪੱਗ ਵਟਾਈ ਅੰਦਰ ਮੈਲ ਰੱਖ ਕੇ ਕਿ ਇਹਦੇ ਕੋਲੇ ਬਹੁਤ ਧਨ ਦੌਲਤ ਆ, ਮੇਰੇ ਕੋਲੇ ਇਕੱਠਾ ਰੱਖਦਾ ਹੈਗਾ, ਊਂ ਤਾਂ ਇਹਨੇ ਮੇਰੇ 'ਤੇ ਭਰੋਸਾ ਨਹੀਂ ਕਰਨਾ, ਪਰ ਜੇ ਮੈਂ ਪੱਗ ਵਟਾ ਲਵਾਂ ਤਾਂ ਮੇਰੇ 'ਤੇ ਭਰੋਸਾ ਕਰ ਲਵੇਗਾ। ਕਿਉਂਕਿ ਜਦੋਂ ਪੱਗ ਵਟਾਈ ਜਾਂਦੀ ਆ ਤਾਂ ਜਿਸ ਬੰਦੇ ਨੇ ਆਪਣੀ ਇੱਜ਼ਤ ਹੀ ਆਪਾਂ ਨੂੰ ਸੌਂਪਤੀ, ਤਾਂ ਇੱਦੂੰ ਵੱਡਾ ਭਰੋਸਾ ਆਪਾਂ ਹੋਰ ਕਿਸੇ 'ਤੇ ਕੀ ਕਰ ਸਕਦੇ ਹੁੰਦੇ ਆ। ਸੋ ਉਸ ਸਮੇਂ ਵੀ ਜਿਉਣੇ ਮੌੜ ਦੇ ਭਰਾ ਨੇ ਆਪਣੀ ਜਿਹੜੀ ਇੱਜ਼ਤ ਆ ਉਹਨੂੰ ਦਿੱਤੀ ਔਰ ਉਹਦੀ ਇੱਜ਼ਤ ਆਪਣੇ ਸਿਰ 'ਤੇ ਲਈ ਸੀ। ਉਹਨੂੰ ਭਰੋਸਾ ਕਰ ਲਿਆ ਸੀ ਉਹਨੇ ਕਿ ਡੋਗਰ ਨੇ ਆਪਣੀ ਇੱਜ਼ਤ ਹੀ ਮੇਰੀ ਝੋਲੀ ਦੇ ਵਿੱਚ ਪਾਤੀ ਤੇ ਐਦੂੰ ਵੱਡਾ ਹੋਰ ਮੈਂ ਇਹ 'ਤੇ ਭਰੋਸਾ ਕੀ ਕਰਾਂ। ਉਹ ਵਿਸ਼ਵਾਸਘਾਤ ਹੁੰਦਾ ਹੈਗਾ। ਤਾਂ ਉਹ ਫਿਰ ਪੱਗ ਦੀ ਲਾਜ ਨਹੀਂ ਰੱਖੀ ਜਾਂਦੀ। ਪੱਗ ਦੀ ਲਾਜ ਰੱਖਦੇ ਆ ਪੱਗ ਵਟਾ ਕੇ। ਇਹਨੂੰ ਕਹਿੰਦੇ ਹੈਗੇ ਆ ਪੱਗ ਵਟਾਉਣੀ। ਮੇਰਾ ਖਿਆਲ ਆ ਵੀ ਸਾਰੇ ਕਲੀਅਰ ਹੋ ਹੀ ਗਿਆ ਹੋਵੇਗਾ। ਪੱਗ ਵਟਾਉਣ ਦਾ ਮਤਲਬ ਆ ਇੱਜ਼ਤ, ਆਪਦੀ ਇੱਜ਼ਤ ਅਗਲੇ ਨੂੰ ਸੌਂਪ ਦੇਣੀ ਤੇ ਅਗਲੇ ਦੀ ਇੱਜ਼ਤ ਆਪ ਲੈ ਲੈਣੀ। ਫਿਰ ਆਪਣੀ ਇੱਜ਼ਤ ਜੇ ਉਹਦੇ ਕੋਲੇ ਆ ਤਾਂ ਉਹਨੂੰ ਬਚਾਉਣ ਲਈ ਆਪਾਂ ਮੂਹਰੇ ਹੋ ਕੇ ਖੜਾਂਗੇ ਨਾ। ਤੋ ਪੱਗਾਂ ਵਟਾ ਕੇ ਕਈ ਕਹਿੰਦੇ ਸੀ ਆਪਾਂ ਪੱਗ ਵੱਟ ਭਰਾ ਬਣ ਜਾਈਏ, ਕਈ ਕਹਿੰਦੇ ਸੀ ਪੱਗ ਵਟਾ ਕੇ ਆਪਾਂ ਦੋਸਤ ਬਣ ਜਾਈਏ। ਅੱਜ ਕੱਲ੍ਹ ਤਾਂ ਇਹ ਸਮਾਂ ਹੀ ਨਹੀਂ ਰਹਿ ਗਿਆ, ਨਾ ਕੋਈ ਪੱਗ ਵਟਾਉਂਦਾ। ਜੇ ਕੋਈ ਵਟਾਉਣ ਦੀ ਗੱਲ ਵੀ ਕਰੇਗਾ ਤਾਂ ਧੋਖੇ ਨਾਲ ਹੀ ਕਰੇਗਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸਾਰੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਕਮੈਂਟ ਨਹੀਂ ਕਰਦੇ ਤਾਂ ਮੈਂ ਵੀ ਆਪਣੀਆਂ ਗਲਤੀਆਂ ਨੂੰ ਸੁਧਾਰ ਨਹੀਂ ਸਕਦਾ। ਸੋ ਮੇਰੇ 'ਚ ਕੀ ਕਮੀਆਂ ਹੈਗੀਆਂ, ਕੀ ਜਿਹੜੀ ਮੈਂ ਤੱਥ ਪੇਸ਼ ਕਰਦਾ ਹੈਗਾ ਤੁਹਾਡੇ ਸਾਹਮਣੇ, ਉਹਨਾਂ ਦੇ ਵਿੱਚ ਕੀ ਘਾਟ ਹੁੰਦੀ ਆ, ਇਹ ਵੀ ਤਾਂ ਤੁਸੀਂ ਦੱਸਣਾ ਨਾ। ਤੁਹਾਡੇ ਕਮੈਂਟ ਵੇਖ ਕੇ ਹੀ ਮੈਨੂੰ ਪਤਾ ਲੱਗਦਾ ਹੈਗਾ, ਫਿਰ ਮੈਂ ਅਗਲੀ ਵੀਡੀਓ ਵਿੱਚ ਹੋਰ ਸੁਧਾਰ ਕਰਦਾ ਹੈਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਵੀਰ ਜੀ।